ਨਵੀਂ ਬੋਤਲ ਦੀ ਬੋਣੀ ਕਰਤੀ ਖੇਤ ਨੂੰ ਅੱਜ ਹੈਂ। ਠੀਕ ਹੈ, ਇਹ ਤਾਂ ਮੈਂ ਬੰਨਦਾ ਸੀ ਮੱਝ ਨੂੰ। ਚਲੋ ਕੁੜੇ ਅੰਦਰ। ਬਿਆਉ, ਗੁੱਡ ਮਾਰਨਿੰਗ। ਅਰੇ ਹਾਂ ਹਾਂ ਹਾਂ, ਆਜੋ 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 ਆਜੋ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ ਪਿੰਡ ਸੂਰਤੀਏ ਤੋਂ। ਵੇਲਾ ਭਾਈ ਸਾਢੇ ਕੁ ਦਸ ਵਜੇ ਦਾ ਹੋ ਗਿਆ ਤੇ ਇੱਧਰਲੇ ਪਾਸੇ ਬੰਦ ਆ।
ਇੱਥੇ ਇੱਥੇ
ਅੱਜ ਪ੍ਰੋਗਰਾਮ ਥੋੜ੍ਹਾ ਜਿਹਾ ਲੇਟ ਸਟਾਰਟ ਕਰਿਆ, ਸੁਸਤੀ ਪਾਈ ਹੋਈ ਸੀ ਤਾਂ ਕਰਕੇ ਲੋਟ ਆ ਕੰਮ। ਖੜੇ ਰਹੋ ਭਾਈ ਹੁਣ। ਤੇ ਖੇਤ ਨੂੰ ਗਏ ਹੋਏ ਆ ਮਨਪ੍ਰੀਤ ਹੋਰੇ ਤੇ ਖੇਤ ਵਾਹੁੰਦੇ ਆ। ਆਪਾਂ ਚੱਲਦੇ ਉਹਨਾਂ ਦਾ ਚਾਹ ਪਾਣੀ ਲੈ ਕੇ, ਕੋਈ ਬੱਟ ਡੌਲ ਘੜ ਲਾਂਗੇ ਮਾੜਾ ਮੋਟਾ ਤੇ ਨਾਲ ਦੇਖ ਲਾਂਗੇ ਖੇਤ ਕਿਹੋ ਜਿਹਾ ਬਣਦਾ ਗਾ। ਪੱਖੇ ਹੀ ਛੱਡਣੇ ਆ ਮਾਈ?
ਪੱਖੇ ਲਾਈਟ ਹੀ ਨਹੀਂ ਹੈਗੀ, ਛੱਡੇ ਪਏ ਲਾਈਟ ਭੱਗ ਗਈ, ਛੱਡੇ ਪਏ ਨੇ।
ਹਾਂ, ਲਾਈਟ ਗਈ ਸੱਚ, ਹੁਣੀ ਗਈ ਆ। ਠੀਕ ਹੈ ਜੀ।
ਉਰੇ ਆ ਜਾ।
ਹਾਂ ਹਾਂ, ਹੋਗਾ। ਹਾਂ ਹੈ ਬੋਲੀ। ਠੀਕ ਆ ਮਾਤਾ ਜੀ, ਦੱਸੋ ਫਿਰ ਹਾਜ਼ਰੀ ਲਵਾਈ ਦਿਓ। ਚਲੋ ਹੁਣ
ਆਹ ਆਖੜੀਆਂ ਭੈਣ ਜੀ ਚੁੰਨੀ ਫਿਰਦੀ ਆ ਬੇਬੇ ਤਾਂ ਮਾਤਾ ਗਰਮੀ ਉਹਦੇ ਵੱਡੀ ਜਿੰਨੇ ਕੀ ਕਰਾਂ।
ਇਹ ਕੋਈ ਨਾ, ਘਰਾਂ 'ਚ ਤਾਂ ਹੀ ਹੁੰਦਾ ਗਾ।
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਜਾਂਦੇ ਜਾਂਦੇ ਭੁੱਲਿਆ ਨਾ ਕਰੋ।
ਹੂੰ,
ਫੇਸਬੁੱਕ ਤੇ ਦੇਖਦੇ ਫੋਲੋ ਵੀ ਦੇਖ ਲਿਓ ਕਰਿਆ ਕਰੋ ਤੇ ਧੁਰ ਤੋਂ ਲੈ ਕੇ ਧੁਰ ਤੇ ਇੱਕ ਬਲੌਕ ਐਡੀ ਬਾਤ ਜ਼ਰੂਰ ਕਰਿਆ ਕਰੋ।
ਜ਼ਰੂਰ ਦੇਖਣਾ।
ਆ ਗਈ ਲਾਈਟ, ਚੱਲ ਪਏ ਪੱਖੇ।
ਲਾਈਟ ਵੀ ਆ ਗਈ ਜ਼ਿਆਦਾ।
ਚੰਗਾ ਭਾਈ, ਬਾਏ ਤੁਹਾਨੂੰ।
ਠੀਕ ਆ ਮਾਤਾ ਜੀ, ਦਿਓ ਆਸ਼ੀਰਵਾਦ।
ਚਲੋ ਜਾਓ ਭਾਈ, ਚਾਹ ਪਾਣੀ ਪਿਆ ਜਾ ਕੇ ਬਰਾੜ ਨੂੰ ਛੋਟੇ ਨੂੰ।
ਥੋੜਾ ਜਿਹਾ ਲੇਟ ਹੋ ਗਿਆ। ਤੇ ਮਨਪ੍ਰੀਤ ਬਾਈ ਮੈਨੂੰ ਕਹਿ ਕੇ ਗਿਆ ਸੀਗਾ ਕਿ ਦਸ ਕੁ ਵਜੇ ਚਾਹ ਲਿਆਈ, ਗੱਗੂ ਦੇ ਉਹ ਗਏ ਹੋਏ ਆ ਖੇਤ। ਮੈਂ ਕਿਹਾ ਠੀਕ ਹੈ। ਤੇ ਆਹ ਪਈਆਂ ਬਈ ਮੋਟਰਾਂ ਖੋਲੀਆਂ ਜੀ, ਦਸ ਦੀ ਮੋਟਰ ਊਂ ਕੱਢ ਕੇ ਰੱਖਦੀਆਂ ਸੀਗੀਆਂ। ਹੈਂ,
ਦੋ ਦੋ ਪਈਆਂ ਨੇ,
ਆਹ ਤਾਂ ਨਹੀਂ ਵਾਲੀ ਇੱਕ ਤਾਂ ਨਾ।
ਦੋ ਨੇ ਇੱਥੇ।
ਹਾਂ, ਦੋ ਨੇ। ਠੀਕ ਹੈ ਕੰਮ ਭਾਈ, ਰਾਜੀ ਖੁਸ਼ੀ ਚੱਲਦੇ ਆ ਖੇਤ ਤੇ ਦੇਖਦੇ ਆ ਅੱਜ ਦੇ ਦਿਨ ਦਾ ਮਾਹੌਲ ਚੱਲ। ਤੇ ਆਪਣੇ ਉਧਰਲੇ ਚਾਚੇ ਕੇ, ਨਿੱਕੇ ਚਾਚੇ ਕੇ ਟਰੈਕਟਰ ਲਿਆਏ ਨਵਾਂ ਤੇ ਹਾਂ ਹਾਂ
ਕੰਮੇ ਨੂੰ ਪਤਾ ਲੱਗ ਗਿਆ ਕਿ ਮੈਂ ਕਿਹਾ ਟਰੈਕਟਰ ਲਿਆ ਚਾਚੇ ਕੇ। ਮੈਂ ਕਿਹਾ ਹਾਂ, ਮੈਂ ਕਿਹਾ ਦਿਓ ਵਧਾਈਆਂ ਤੇਰੇ ਚਾਚੇ ਕਿਉਂ ਨੂੰ ਭਾਈ।
ਤੇ ਉਹ ਭਾਈ ਸਾਰੇ ਵਧਾਈਆਂ ਦੇ ਆਏ ਜਾ ਕੇ, ਮੈਂ ਰਹਿ ਗਿਆ। ਤੇ ਮੈਂ ਤਾਜ ਕੋਲੇ ਅੰਦਰ ਪਿਆ ਪਿਆ ਸੁਸਤੀ ਜੀ ਪੈ ਗਈ ਤੇ ਮੈਂ ਉਦੋਂ ਜਾਂਦਾ ਜਾਂਦਾ ਫਿਰ ਮੈਂ ਕਿਹਾ ਚੱਲ ਆਪਾਂ ਆ ਕੇ ਵਧਾਈਆਂ ਦੇ ਕੇ ਆਵਾਂਗੇ ਯਾਰ, ਟਰੈਕਟਰ ਦੇਖ ਆਵਾਂਗੇ ਫਿਰ। ਤੇ ਪਹਿਲਾਂ ਖੇਤ ਚੱਲਦੇ ਆ ਬੰਬੂ ਕਾਟ ਤੇ। ਤੇ ਦੋ ਮਹੀਨਿਆਂ ਬਾਅਦ ਜਦੋਂ ਆ ਕੇ ਭਾਈ ਲਦਾਖ ਦੇ ਟੂਰ ਤੋਂ ਮੋਟਰਸਾਈਕਲ ਚਲਾਇਆ, ਉੱਪਰ ਆਇਆ ਲੱਗੇ ਕੰਮ।
ਹੋਰ ਹੀ ਲੱਗਿਆ ਸਾਈਕਲ ਨਾਲੋਂ ਹੈ, ਸਾਈਕਲ ਵਧੀਆ ਹੌਲੀ
ਹਾਂ, ਤੇ ਇਹਦਾ ਐਂ ਜੇ ਲੱਗੇ ਖੜਕਾ ਜਿਹਾ ਕਾਹਤੋਂ ਕਰਦਾ ਗਾ, ਸਾਈਕਲ ਚੁੱਪ ਕਰਕੇ ਤੁਰਿਆ ਜਾਂਦਾ ਸੀਗਾ।
ਸਾਈਕਲ ਤਾਂ
ਹਾਂ, ਬੱਸ ਭਾਈ ਸਿੱਧੀ ਬਠਿੰਡੇ ਤੋਂ ਸਰਦੂਲਗੜ੍ਹ ਨੂੰ ਲੰਘ ਗਈ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖੋ, ਸਾਫ ਸੁਥਰੀ ਗੱਲਬਾਤ ਹੈ।
ਬੱਸਾਂ ਟੱਪਦੀਆਂ ਰਹਿੰਦੀਆਂ ਦਸਾਂ ਪੰਦਰਾਂ ਮਿੰਟਾਂ ਬਾਅਦ, ਤਾਂ ਕਰਕੇ ਬਸ ਕੋਈ ਨਾ ਕੋਈ ਟੱਕਰੀ ਜਾਂਦੀ ਹੈ ਬੱਸ ਵਿੱਚ ਦੀ। ਤੇ ਸਾਫ ਸੁਥਰੀ ਗੱਲਬਾਤ ਪਿੰਡਾਂ ਵਾਲੀ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਭੁੱਲਿਆ ਤਾਂ ਨਹੀਂ ਕੁਛ ਮੈਂ? ਚਾਹ ਹੀ ਲਿਜਾਣੀ ਸੀ ਇਕੱਲੀ ਹੈ ਨਾ? ਠੀਕ ਹੈ ਜੀ। ਲਓ ਜੀ, ਪਾ ਰੱਖੀਆਂ ਤਵੀਆਂ ਤੇ ਇਹੋ ਜੀ ਗੱਲ ਬਣਦੀ ਆ। ਤੇ ਉੱਤੋਂ ਦੀ ਲਾ ਦਾਂਗੇ ਰੋਟਾਵੇਟਰ ਤੇ ਕੱਲ ਨੂੰ ਪਾਣੀ ਦੀ ਵਾਰੀ ਆ ਤੇ ਡੱਟ ਦਿਆਂਗੇ ਵਾਹਣ। ਤੇ ਤਾਂ ਕੱਲ ਇਹ ਇੰਨਾ ਕੁ ਬੜਾ ਲਿਆ ਕਰਾਂ। ਉਹ ਗੱਗੂ ਨੌਜਵਾਨ ਵੀ ਖਾਪਾ ਖੂਨ ਹੋਇਆ ਫਿਰਦਾ, ਖਾਲੋ ਖਾਲ ਕਈਆਂ ਚੱਕ ਕੇ ਤੇ ਮਿੱਟੀ ਕੱਢੀ ਜਾਂਦਾ ਮੈਨੂੰ ਲੱਗਦਾ। ਗੱਗੂ ਚਾਹ ਪੀ ਲੈ ਓਏ।
ਮੋਟਰਸਾਈਕਲ ਤੇ ਆਏ ਓਏ, ਪੁੱਠੀਆਂ ਘੁਮਾ ਦੇ ਮਾੜੀਆਂ ਪੁੱਠੀਆਂ, ਮਰਵਾਣ ਵਾਲੀ ਤਵੀ ਪੁੱਠੀ ਖੜ ਜਾ, ਥੱਲੇ ਧਰ ਕੇ ਕਰਦੀ।
ਟਰੈਕਟਰ ਅੱਗੇ ਪਿੱਛੇ ਕਰ, ਫੇਰ ਹਲਣਗੇ, ਹੈ ਨਹੀਂ ਹਲਦੀਆਂ।
ਹੂੰ ਹੂੰ ਹੂੰ
ਟਰੈਕਟਰ ਥਾਂ ਕਰ ਸਕਦੇ ਥੱਲੇ ਥੱਲੇ ਰੱਖ ਕੇ ਅੱਗੇ ਪਿੱਛੇ ਕਰ, ਅੱਗੇ ਪਿੱਛੇ ਕਰ।
ਬੈਕ ਕਰ ਦਿੰਨੇ, ਕੋਈ ਨਾ ਕਰ ਦਿੰਨੇ ਬੈਕ। ਦੂਰ ਲਾਤੀ ਬਈ ਤੇ ਸੁੱਖ ਨਾਲ ਰੋਟਾਵੇਟਰ ਪਾ ਕੇ ਨੌਜਵਾਨ ਫੇਰ ਆ ਜਾਣਗੇ ਚਾਹ ਪੀ ਕੇ। ਲੈ ਮਾੜੇ ਪਰੇ ਹੋ, ਪਾਸੇ ਮਾੜੇ, ਹੱਥ ਨਾ ਦੇ ਲਈ, ਐ ਨਿਕਲਦੀਆਂ
ਚੱਲ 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 ਚੱਲ,
ਉਂਗਲ ਆਜੂ ਵਿੱਚ।
ਉਹ ਨਹੀਂ, ਚੱਲ ਚੱਲ ਚੱਲ, ਬਾਈਕ ਬਾਈਕ ਕਰ, ਚੱਲ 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 ਚੱਲ, ਨਿਕਲ ਨਿਕਲ ਨਿਕਲ, ਚੱਲ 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 ਚੱਲ
ਬਾਹੋਂ ਖਿੱਚ ਦਿੰਨੇ ਮਾੜਾ ਮਾੜਾ ਯਾਰ,
ਚੱਲ, ਹੋ ਕਰ, ਚੱਲ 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 ਚੱਲ।
ਪੈਰ ਨਾ ਥੱਲੇ ਕਰ ਲਈ ਯਾਰ,
ਉਹ ਕੋਈ ਨਹੀਂ, ਚੱਲ ਯਾਰ, ਕੁਛ ਨਹੀਂ ਹੁੰਦਾ, ਵੱਡੇ ਵੱਡੇ ਕੁਛ ਨਹੀਂ ਹੁੰਦਾ।
ਬਸ ਥੋੜਾ ਜਿਹਾ ਰਹਿ ਗਿਆ, ਉਹੀ ਨਿਕਲ ਜੂਗਾ।
ਚੱਲ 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 ਚੱਲ, ਕਰ ਬਾਈ
ਉਹਦੇ ਤਵੀਆਂ ਥੱਲੇ ਨਹੀਂ ਜਾਂਦੀਆਂ, ਤੂੰ ਤਾਂ ਨੂੰ ਖਿੱਚਦਾ।
ਕਰਦਾ ਸੀ ਮੈਂ ਆ ਜਾ।
ਬਸ ਨਿਕਲ ਗਿਆ। ਹੌਲੀ ਹੌਲੀ ਖਿੱਚ ਲਾ, ਤਵੀਆਂ ਮਰਵਾ ਲੇਂਗੇ ਕਿਸੇ ਪਾਸੇ।
ਬੈਕ ਕਰੀ ਬੜੇ, ਬੈਕ ਕਰੀ।
ਬਸ ਛੱਡ ਦੇ, ਕੋਈ ਨਹੀਂ ਗਿਆ, ਛੱਡ ਦੇ, ਆਪੇ ਖਿੱਚ ਦੂੰ ਜਾ ਕੇ। ਮੈਂ ਮੋਟਰਸਾਈਕਲ ਤੇ ਆਏਗਾ?
ਉਹ ਗਿਆ, ਉੱਠ ਗਿਆ।
ਵਗ ਗਿਆ ਉਹ ਆਈ ਦਾ, ਉਹ ਜਾਂਦਾ ਜੀ, ਗਿਆ ਕਿੱਥੇ? ਉਹਨਾਂ ਨੂੰ ਮੈਂ ਦੇਣੀ ਆ। ਇਹ ਇੱਕ ਬਈ ਹੂੰ ਹੀ ਤਾਂ ਪਹਿਲਾਂ ਚ ਹੀ ਕੜਾਈ ਆ ਤੇ ਤੇਗ ਬਣਾਈ ਆ।
ਬ੍ਰੇਕ ਬਣਾਈ ਆ ਅੱਜ ਤੇਰੀ ਹੋਈ ਆ, ਹਾਂ।
ਬਾਟੀ ਮੇਰੀ ਆ ਮਾਤਾ ਜੀ?
ਅਸੀਂ ਦੋ ਵਾਰੀ ਕਰਕੇ ਖਾ ਲਿਆ, ਲੇਹ ਲਦਾਖ ਗਏ ਪਿੱਛੋਂ।
ਠੀਕ ਹੈ।
ਮੈਨੂੰ ਅੱਜ ਫਿਰ ਤਾਂ ਲੰਘਿਆ ਨਾ ਕਰੇ, ਮੈਂ ਕਿਹਾ ਬੂ ਮੁੰਡਾ ਤਾਂ ਰਹਿ ਗਿਆ ਗੁਰਸੇਵ ਤਾਂ, ਮੈਂ ਕਿਹਾ ਤੇ ਮਨਤੀ ਕਹਿੰਦਾ ਇੱਕ ਦਿਨ ਬਣਾ ਲੈ ਬੈਗ, ਇੱਕ ਦਿਨ ਫੇਰ ਬਣਾ ਲਈ।
ਵਾਹਿਗੁਰੂ। ਹੂੰ ਕੋਈ ਨਾ, ਵਧੀਆ ਕਰਿਆ।
ਚਾਹ ਵੀ ਲਈ ਜਾਂਦਾ ਫਿਰ ਆ ਕੇ।
ਨਾ ਮੈਂ ਇੱਥੇ ਹੀ ਆਉਣਾ ਗਾ।
ਚੰਗਾ।
ਵਾਹਿਗੁਰੂ। ਪ੍ਰਸ਼ਾਦ ਛਕ ਲਓ ਗਾਇਸ, ਟਰੈਕਟਰ ਤਿਆਰ ਖੜਾ ਪਈ ਜੁੜਨ। ਉਹ ਮੱਝ ਬਾਹਰ ਕੱਢਤੀ।
ਉਹ ਨਾ ਬੈਠੀ ਨਹੀਂ ਹੈਗੀ ਅੱਜ ਪੱਕੇ ਥਾਂ ਦਾ ਕਰਕੇ, ਉਹ ਇੱਥੇ ਹੀ ਬੈਠੀ ਮੈਂ ਲਾਦਾ ਬੈਠੀ ਆ।
ਠੀਕ ਹੈ, ਛੱਤੂ ਹੀ ਆਂਦਾ ਸੀ ਜਾਗਦਾ ਆ। ਵੇਲਾ ਬਈ ਪੂਰਾ ਛੇ ਵਜੇ ਦਾ ਹੋ ਗਿਆ, ਆ ਦਿਨ ਛਿਪ ਗਿਆ। ਘਰ ਦੇ ਕੰਮ ਕਾਰ ਮੁਕਾ ਕੇ ਜਿੰਮ ਵਾਲੇ ਕੰਮ ਤੇ ਵੀ ਡਿਊਟੀ ਲਾਏ ਸੁੱਖ ਨਾਲ। ਉਹ ਪਿੱਛੇ ਵਾਲੀ ਬਿਲਡਿੰਗ ਹੈ ਜਿਹੜੀ, ਤੇ ਉਹ ਭਾਈ ਉੱਥੇ ਆਪਣੀ ਜਿੰਮ ਸਰਕਾਰੀ ਤੇ ਆਹ ਨਿਆਈ। ਤੇ ਝੋਨਾ ਇਹ ਵੀ ਇੱਕ ਅੱਧੇ ਤਾਈਂ ਦਿਨ ਤੱਕ ਵੱਢਣਾਗਾ ਸੁੱਖ ਨਾਲ। ਆਇਆ ਪਿਆ ਗਾ, ਤਿੰਨ ਚਾਰ ਦਿਨਾਂ ਦੀਆਂ ਸਲਾਹਾਂ ਹੀ ਕਰੀ ਜਾਂਦੇ ਆ, ਵੱਢਾਂਗੇ ਵੱਢਾਂਗੇ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਇੱਕ ਹੱਥ ਨਾਲ ਜ਼ੂਮ ਨਹੀਂ ਕਰ ਸਕਦੇ ਹੁਣ, ਚੱਲ ਕੋਈ ਨਾ, ਠੀਕ ਹੈ ਮਿੱਤਰਾ। ਤੇ ਉਹ ਸਾਹਮਣੇ ਸੜਕ ਆ ਬਾਈ ਬਠਿੰਡੇ ਵਾਲੀ, ਤੇ ਉਹ ਉਧਰੋਂ ਮੈਨੂੰ ਲੱਗਦਾ ਨੌਜਵਾਨ ਛੱਤੂ ਆਉਂਦਾ, ਆ ਜਾ।
ਚੱਲ ਦੋ ਮਿੰਟ ਵਾਰਤਾਲਾਪ ਕਰ ਲੈਂਦੇ ਆ। ਤੇ ਇੱਧਰਲਾ ਚਾਚੇ ਦਾ ਘਰ ਹੈਗਾ, ਨਿੱਕੇ ਚਾਚੇ ਦਾ ਜਿਹਦੀ ਗੱਲ ਕਰਦੇ ਸੀ ਆਪਾਂ। ਟਰੈਕਟਰ ਦੀਆਂ ਨਵੇਂ ਦੀਆਂ ਵਧਾਈਆਂ ਦੇ ਜਾਵਾਂਗੇ ਜਾਂਦੇ ਜਾਂਦੇ, ਤੇ ਕੱਲ ਨੂੰ ਨਹੀਂ ਫਿਰ ਬੇਈਆਂ ਨਾ ਹੋ ਜਾਣ। ਤੇ ਤੜਕੇ ਦਾ ਆਉਂਦਾ ਆਉਂਦਾ ਸਲਾਹਾਂ ਕਰਦਾ ਕਰਦਾ ਖੇਤ ਵਗ ਗਿਆ। ਖੇਤੋਂ ਦੁਪਹਿਰੇ ਜੇ ਆਇਆ, ਨੀਰਾ ਚਾਰਾ ਪਾਇਆ, ਫਿਰ ਹੋਰ ਕੰਮ ਕਰਨ ਲੱਗ ਗਿਆ। ਉਹ ਆਉਂਦਾ ਨੌਜਵਾਨ ਇੱਧਰੋਂ ਬੱਟਾਂ ਮਾਰਦਾ ਤੁਰਿਆ। ਹੈਂ ਓਏ, ਅੱਧੀਆਂ ਦਾ ਬੱਟਾਂ ਤੂੰ ਐਂ ਬਿਠਾ ਦਿਆਂ ਗੇੜੇ ਦੇ ਦੇ ਕੀ। ਠੀਕ ਆ ਬਈ, ਨਿਆਈਆਂ ਦਾ ਖੂਬਸੂਰਤ ਨਜ਼ਾਰਾ। ਨਾਤਾ ਧੋਤਾ ਕਿਵੇਂ ਲੱਗੀ ਨਾ ਅੱਜ?
ਨਹਾਉਣਾ ਹੈ।
ਨਹਾਉਣਾ
ਆਹ ਆਹ ਥਾਂ ਜਿਹਾ ਖਰਾਬ ਵਿੱਚ ਮਾੜਾ ਯਾਰ ਹਨਾ,
ਨਾ ਇੱਕੋ ਹੀ ਹੈਗਾ, ਮਾੜਾ ਮੋਟਾ ਹੁੰਦਾ ਹੀ ਹੈਗਾ।
ਨਿਬੜ ਗਏ ਜਮੀ।
ਮੈਂ ਕਿਹਾ ਕੀ ਨਹਾ ਕੇ ਵੀ ਗੇੜਾ ਮਾਰ ਕੇ ਆਉਂਦਾ ਮੈਂ ਇੱਕ।
ਅੱਛਾ, ਇੱਥੇ ਤਾਂ ਚਾਰ ਦਿਨ ਹੋ ਗਏ ਆਈ ਨਹੀਂ, ਇਹ ਦੂਰ ਵਾਲੀ ਪੈ ਜਾਂਦਾ।
ਠੀਕ ਹੈ, ਦੂਰ ਪੈ ਜਾਂਦਾ। ਸਾਹਮਣੇ ਘਰ ਨੇ ਤੇ ਬਈ ਘਰਾਂ ਦੇ ਸਾਹਮਣੇ ਖੇਤ ਨੇ।
ਹਾਂ ਠੀਕ ਹੈ।
ਲਓ ਭਾਈ, ਹਾਜ਼ਰੀ ਮਨਜ਼ੂਰ ਕਰੋ ਨੌਜਵਾਨ ਦੀ। ਹੈਲੋ ਹਾਈ ਹੋ ਗਈ। ਤੇ ਇਹਦਾ ਘਰ ਉਹ ਪਰਲੇ ਪਾਸੇ ਆ, ਆ ਚਵਾਰਾ ਦਿਖੀ ਜਾਂਦਾ ਜਿਹੜਾ ਨੌਜਵਾਨ ਦਾ।
ਛੇਤੀ ਆਇਆ।
ਖੇਤ ਜਾ ਨਹੀਂ, ਖੇਤ ਨਹੀਂ ਗਿਆ ਮੈਂ ਤਾਂ ਜਿੰਮ 'ਚ ਜਾ ਕੇ ਆਇਆ ਮੈਂ ਇੱਧਰ। ਮੈਂ ਵਧਾਈਆਂ ਦੇ ਆਈ।
ਅੱਛਾ, ਆਇਆ ਚ
ਚਾਚਾ ਆ ਗਿਆ ਖੇਤੋਂ, ਪਤਾ ਹੋਵੇ।
ਤਾਂ ਯਾਰ ਨਹੀਂ ਪਤਾ, ਆ ਗਿਆ ਹੂੰ ਯਾਰ, ਹੁਣ ਤਾਂ ਘਰੇ ਹੂੰ।
ਠੀਕ ਹੈ, ਕਿਵੇਂ ਰਿਹਾ ਦਿਨ?
ਵਧੀਆ,
ਕੀ ਕਰਦਾ ਸੀ ਅੱਜ?
ਬਸ ਕਰਨਾ ਕੁਛ ਨੀ।
ਕੁਛ ਨਹੀਂ ਕਰਨਾ।
ਹੁਣ ਤਾਂ ਐ ਜਿਹੜੇ ਚੌਲ ਵੱਢ ਕੇ ਗਿਰਾਂ ਵੇਚ ਦੀਏ,
ਹਾਂ ਜੀ, ਚਾਰ ਰੁਪਈਆ ਜਾਣ ਖਾਤੇ 'ਚ ਹੋਰ।
ਖਾਤੇ ਚ ਆ ਜਾਣਾ, ਕਣਕ ਬੀਜਦੀ ਹੋ ਜੇ।
ਠੀਕ ਹੈ, ਕਣਕ ਦਾ ਬੀਜਦੀ ਹੋ ਜੂ ਸੁੱਖ ਨਾਲ। ਇੱਥੇ ਹੱਥ 'ਚ ਡੋਲ ਨਹੀਂ ਤੇ ਐਂ ਲੱਗਦਾ ਡੇਅਰੀ ਵੱਲ ਨੂੰ ਜਾਂਦੇ ਜੱਟ।
ਕੀ ਕਰਕੇ ਜੇ ਸਾਈਕਲ ਖਰਾਬ ਹੋ ਗਿਆ।
ਸਾਈਕਲ ਖਰਾਬ ਹੋ ਗਿਆ? ਚੱਲ ਉਹ ਵੱਡੀ ਸਵਾਰੀ ਆ। ਮੈਂ ਗੱਲ ਕਰਦਾ ਉਹਨਾਂ ਭਾਈ, ਸਾਡੇ ਆਲੇ ਵਾਲੇ ਪਾਸੇ ਜ਼ਿਆਦਾਤਰ ਸਾਈਕਲਾਂ ਤੇ ਹੀ ਰਹਿੰਦੇ ਆ ਲੋਕ। ਦੁੱਧ ਪਾਉਣਾ ਭਾਵੇਂ ਦੁਕਾਨਾਂ ਤੇ ਜਾਣਾ, ਕੁਛ ਵੀ ਕਿਵੇਂ ਕੰਮ ਕਾਰ ਆ, ਤੇ ਜ਼ਿਆਦਾਤਰ ਦੇਸੀ ਸਾਈਕਲ ਵਰਤਦੇ ਆ। ਲੋਟਾ ਗਾਹਾਂ ਤਾਂ ਜਾ, ਫੇਰ ਹੀ ਪਤਾ ਲੱਗੂ ਇੱਥੋਂ ਮੁੜਿਆ ਆ।
ਗੇਅਰ ਗੂਰ ਕਿਵੇਂ ਆ?
ਗੇਅਰ ਤਾਂ ਠੀਕ ਆ। ਉਹ ਚੱਲ ਪਿਆ ਉਧਰੋਂ ਕਾਲਾ ਵੀ ਖੇਡਣ।
ਇਹ ਵੀ ਜਾਨਾ ਅਥਲੀਟ ਹੈ ਕੰਮ।
ਇਧਰੋਂ ਤਾਂ ਛੋਟਾ ਹੁੰਦਾ ਉਹ, ਉਂਗਲ ਕੋਲ ਗੇਅਰ ਵੱਡਾ ਹੋਊਗਾ।
ਕਿੱਥੋਂ ਪੈਂਦਾ ਗੇਅਰ ਇਹਦਾ?
ਆ ਸੀ ਇੱਥੇ।
ਇੱਥੇ
ਹਾਂ, ਇਹ ਤੋਂ ਵੱਡਾ ਗੇਅਰ ਹੋ ਜੂ। ਤੋਰਾ ਐ ਥੋੜੀ ਬਦਲੂਗਾ।
ਆ ਤੀਜੇ ਨੌਵੇਂ ਤੇ ਵਗ ਜਾਂਦਾ
ਹਾਂ, ਨੌਵੇਂ ਤੇ ਵੀ ਜਾਊਗਾ।
ਇਧਰੋਂ।
ਇਧਰੋਂ ਤਾਂ ਵੱਡਾ ਹੀ ਹੈਗਾ।
ਵਾਹਿਗੁਰੂ ਵਾਹਿਗੁਰੂ। ਚਾਚਾ ਦੂਰੋਂ ਬੋਲ ਮਾਰਦੀ ਆ ਉਹਨੇ, ਚਾਚਾ ਬਾਹਰ ਗਿਆ ਜੂਗਾ। ਤੇ ਉਹਨੇ ਛੱਤੂ ਤੋਂ ਰਿਵਿਊ ਲੈ ਲੈਨੇ ਆ ਭਾਈ ਸਾਈਕਲ ਦਾ। ਪੈਡਲ ਮਾਰੇਗਾ ਨਾਲ ਨਾਲ ਫੇਰ ਬਦਲੂਗਾ।
ਨਹੀਂ ਉੜਦਾ ਹੀ ਵਾਲਾ।
ਕਿਵੇਂ ਕੰਮ ਬਾਹਲਾ ਉੱਡਦਾ ਇਹ?
ਬਾਹਲਾ ਜ਼ਿਆਦਾ ਉੜਦਾ।
ਇੱਥੇ ਇੱਥੇ ਹੀ ਉੱਡਦਾ, ਪਹਾੜਾਂ ਦੇ ਉੱਡਣੋਂ ਹਟ ਜਾਂਦਾ।
ਲਾਈਟ ਹੈ।
ਹਾਂ, ਇਹ ਲਾਈਟ ਪੰਪ ਇਹ ਬਸ ਟੰਗ ਗਈ। ਪਰਸੋਂ ਦਾ ਟੰਗਿਆ ਤਾਂ ਮੈਂ ਲਾਹਿਆ ਹੀ ਨਹੀਂ, ਉਦੋਂ ਗਏ ਸੀਗੇ ਲੰਮਾ ਗੇੜਾ ਕੱਢਣਾ ਪਰਸੋਂ ਤੜਕੇ।
ਸੋਹਣਾ ਕੰਮ ਖੜਾ।
ਹਾਂ ਠੀਕ ਹੈ, ਵਧੀਆ ਸੋਹਣਾ ਡੰਗ ਲਾਉਂਦਾ।
ਆਹ ਤਾਂ ਜੱਟ ਦਾ ਇਹਦੇ ਕੁਛ ਧਰਿਆ ਜਾਂਦਾ।
ਇਹ ਉਹ ਟੁੱਟੀ ਸੀ ਕਾਠੀ ਯਾਰ, ਮੈਂ ਲਾਤੀ ਤਾਈਓ, ਨਵੀਂ ਲਾਵਾਂਗੇ, ਡਿਕੈਥਲੋਨ ਵਾਲੀ ਲਾਵਾਂਗੇ। ਚਾਚਾ ਚਾਚੇ ਹੋਰਾਂ ਨੇ ਐਡੀ ਦੂਰੋਂ ਜੇ ਬੋਲ ਕਿਹੜਾ ਮਾਰੀ ਜਾਂਦਾ।
ਕੋਲੇ ਜਾ ਕੇ ਵਧਾਈਆਂ ਦੇ ਕੇ ਬਈ ਆਏ ਨਹੀਂ।
ਕੋਲੇ ਹੀ ਜਾਵਾਂਗੇ, ਉਹਨੇ ਗੇਟ ਤਾਂ ਖੋਲ੍ਹ ਜੇ। ਮੈਂ ਕਿਹਾ ਚੱਲ ਚੱਲਦਾ।
ਆਇਆ ਹੁੰਦਾ ਕਈ ਵਾਰੀ ਰਾਹ ਤੇ ਅਗਲਾ ਊਂ ਹੋਰ ਬੋਲੀ ਜਾਂਦਾ।
ਹਾਂ ਚੱਲ ਮੈਂ ਮਾਰਦਾ ਬੋਲ ਯਾਰ ਲਵੇ। ਓਕੇ ਹਾਂ, ਲੇਟ ਨਾ ਹੋ ਜੇ। ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਬਹੁਤ ਵਧੀਆ ਜੀ ਤੂੰ।
ਤਕੜਾ ਚਾਚਾ? ਸਾਰਿਆਂ ਤੋਂ ਪਹਿਲਾਂ ਤਾਂ ਭਾਈ ਵਧਾਈਆਂ, ਹਾਂ ਅੰਮ੍ਰਿਤ ਛਕ ਲਿਆ, ਅੰਮ੍ਰਿਤਧਾਰੀ ਸਿੰਘ ਬਣ ਗਏ, ਤੇ ਦੂਜੀਆਂ ਵਧਾਈਆਂ ਭਾਈ ਨਵੇਂ ਟਰੈਕਟਰ ਦੀਆਂ।
ਹਾਂ ਵਧਾਵੇ ਤਾਂ ਹਾਂ, ਚਲੋ ਬਹੁਤ ਵਧੀਆ ਹੋਇਆ ਜੀ। ਤੈਨੂੰ ਵੀ ਵਧਾਵੇ ਰੱਬ, ਬਹੁਤ ਦੂਰ ਤਾਈਂ ਜਾ ਆਇਆ।
ਵਧਾਵੇ ਰੱਬ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਬਈ, ਹੋਰ
ਹਾਂ, ਤੈਨੂੰ ਵੀ ਵਧਾਵੇ,
ਵਧੀਆ ਵਧੀਆ, ਠੀਕ ਹੋ?
ਘਰੇ ਠੀਕ ਸਾਰੇ?
ਬਹੁਤ ਬਹੁਤ ਦੂਰ ਘੁੰਮ ਆਇਆ ਭਾਈ ਤੂੰ।
ਹਾਂ ਮੈਂ ਤਿੰਨ ਚਾਰ ਦਿਨਾਂ ਦਾ ਸਲਾਹਾਂ ਕਰੀ ਜਾਂਦਾ, ਮੈਂ ਕਿਹਾ ਜਾਇਆ ਹੀ ਹੈ।
ਇਹ ਨੀ, ਬਹੁਤ ਦੂਰ ਤਾਈਂ ਘੁੰਮ ਆਇਆ ਤੂੰ ਵੀ,
ਹਾਂ, ਮੈਂ ਕਿਤੇ ਰਹਿ ਗਏ।
ਬਹੁਤ ਦੂਰ ਤੱਕ ਮੈਂ ਤੁਹਾਨੂੰ ਵੀ ਘੁਮਾਤਾ ਨਾਲ।
ਵਧਾਈਆਂ। ਹਾਂ, ਕਾ ਕਰ ਲਾ ਮਾੜਾ ਸੰਗਲ ਇੱਥੇ ਜੀ ਕੀ ਹੈ।
ਠੀਕ ਹੈ। ਹਾਂ ਬਾ ਖੜਾ ਰਹਿਣ ਦੇ, ਕੋਈ ਨਾ, ਆਪਣੇ ਇੱਥੇ ਤਾਂ ਘਰ ਦੀ ਗੱਲ ਹੈਗੀ।
ਇਹ ਆਪਣੀ ਖੇਤ,
ਕਹਿ ਆਏ ਨੂੰ।
ਤਕੜੀ ਆ ਮਾਸੀ?
ਹਾਂ ਹਾਂ,
ਮੈਨੂੰ ਤਾਂ ਤਿੰਨ ਚਾਰ ਦਿਨ ਹੋ ਗਏ।
ਖੇਤ ਹੀ ਆਪਣੀ ਹਲਕ ਰਹੀ ਹੈ।
ਹਾਂ ਉਹ ਬੰਨੀ ਹੋਈ ਆ ਉਹ ਤਾਂ।
ਹਾਂ, ਉਹ ਤਾਂ ਵਿੱਚ ਲਾ ਰੱਖੀ ਹੈ।
ਬੰਨੀ ਆਉਂਦਾ।
ਠੀਕ ਹੈ।
ਇਹ ਵੀ ਦਿਖਾ ਦਿਆ ਕਰੋ, ਮੈਂ ਕਿਹਾ ਯਾਰ ਹਲਕੀ ਹੋਈ ਹੈ।
ਹਾਂ
ਮਾੜੇ ਮਾੜੇ ਦੂਰੋਂ ਬਣਾ, ਉਹ ਉਹ ਨਾ ਹਲੇ ਕਰ ਡੰਡੀਆਂ ਵਾ ਹਵਾ ਹਵਾ ਹਾਂ, ਦੂਰੋਂ ਬਣਾ ਲਾ ਇਹਦੀ ਜੀ।
ਵੀ ਭਾਈ ਇਹਨੂੰ ਹਲਕਾ ਉੱਠਿਆ ਹੋਇਆ ਹੈ, ਦੂਰ ਆ ਇਹਦਾ। ਹਾਂ ਟਰੈਕਟਰ ਕਿੱਧਰ ਲਾਇਆ ਖੜਾ?
ਆ ਇੱਧਰ ਇੱਧਰ ਲਾਤਾ ਹੁਣ।
ਠੀਕ ਹੈ ਜੀ।
ਹੂੰ,
ਨਾ ਕੁੜੇ।
ਇਹ ਤਾਂ ਨਹੀਂ ਕੁਛ ਕਹਿੰਦੀ ਨਾ, ਉਹ ਵੀ ਨਹੀਂ ਕੁਛ ਕਹਿੰਦੀ ਸੀ।
ਹਾਂ ਇਹ ਤਾਂ ਨਰਮ ਆ, ਉਹ ਡੂੰਘਾ ਲਾਇਆ ਖੜਾ ਗਾ।
ਹਾਂ, ਆਹ ਪੁਰਾਣਾ ਟਰੈਕਟਰ ਹੈ ਇਹ।
ਠੀਕ ਆ ਭਾਈ, ਆ ਪਹਿਲਾਂ ਵਾਲਾ ਟਰੈਕਟਰ ਚਾਚੇ ਦਾ ਸੱਠ ਸੌ ਵਾਲੀ ਕੱਢੀ ਆਈ ਹੈਂ। ਹਾਂ ਠੀਕ ਆ ਭਾਈ, ਘੋੜੀ ਚਾਚੇ ਕੀ।
ਆਹ ਚਾਚੇ ਦੀ
ਹਾਂ
ਦਾਣੇ ਭਾਲਦੇ ਆਹ ਭਾਈ ਆ ਗਿਆ ਚਾਚੇ ਦਾ ਟਰੈਕਟਰ।
ਦਾਣੇ ਵਾਲਦੀ ਹੈ। ਵਾਹ ਜੀ ਵਾਹ, ਬਹੁਤ ਬਹੁਤ ਵਧਾਈਆਂ ਚਾਚਾ। ਹਾਂ ਲਾਈਟ ਲਾ ਲਈ ਆਪਾਂ ਵੀ, ਲਾਈਟ ਲਾ ਲਈਏ।
ਹੈਂ, ਹਾਂ, ਦਾਣੇ ਖਾ ਲਈਏ।
ਲੈ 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 ਤੂੰ ਖਾ ਕੇ ਕੁੜੇ।
ਹਾਂ, ਸਾਰੀ ਦਿਖਾ ਦੇ ਸਾਰੀ ਕਿ ਨਹੀਂ।
ਹਾਂ, ਮੈਂ ਤੜਕੇ ਆਉਣਾ ਸੀ ਚਾਚਾ, ਉਦੋਂ ਇਹ ਮਨਪ੍ਰੀਤ ਤੇ ਹੈਪੀ ਆ ਗਏ ਤੇ ਮੈਂ ਥੋੜੀ ਸੁਸਤੀ ਜਿਹੀ ਪਾ ਕੇ ਪੈ ਗਿਆ।
ਅੱਛਾ ਅੱਛਾ। ਹਾਂ,
ਹਾਈ ਟੈਕਨੀਕ ਦਾ ਕਹਿੰਦੇ ਸਿਕੰਦਰ ਹੈ।
ਸੱਤ ਸੌ ਪੰਜਾਹ ਹੈਂ, ਇਹ ਸੱਤ ਸੌ ਪੰਜਾਹ ਵਾ ਇੱਥੇ ਆ ਪਰੇ ਉਹ ਕਰਕੇ ਪੜ੍ਹ ਪਾ ਲਾ।
ਸੱਤ ਸੌ ਪੰਜਾਹ। ਠੀਕ ਆ ਚਾਚਾ, ਬਹੁਤ ਬਹੁਤ ਵਧਾਈਆਂ ਮਾਸੀ ਨਵੇਂ ਟਰੈਕਟਰ ਦੀਆਂ, ਵਧਾਵੇ ਭਾਈ ਰੱਬ ਸਾਰਿਆਂ ਨੂੰ। ਦੁੱਧ ਪੀ ਕੇ ਜਾਵਾਂ, ਰੋਟੀ ਖਾਣ ਦਾ ਟਾਈਮ।
ਉਹ
ਮੈਂ ਇੱਧਰੋਂ ਪਹਿਲਾਂ ਮੈਂ ਜਿੰਮ 'ਚ ਵਗ ਗਿਆ, ਮੈਂ ਕਿਹਾ ਚਾਚਾ ਖੇਤ ਨਹੀਂ ਆਇਆ ਹੋਣਾ, ਖੇਤੋਂ ਆਇਆ ਨਹੀਂ ਹੋਣਾ ਹਲੇ।
ਨਾ, ਮੈਂ ਤਾਂ ਜਾਂਦੇ ਨਹੀਂ ਹੁੰਦਾ ਹੁਣ।
ਫਿਰਦਾ ਤਾਂ ਸੀ ਖੇਤ ਚਾਚਾ ਦੁਪਹਿਰੇ ਜੇ।
ਉਦੋਂ ਮੈਂ ਬਸ ਗੇੜਾ ਦੇ ਕੇ ਆਇਆ ਸੀ।
ਹਾਂ, ਮਾਰੀ ਸੀ ਨਿਗਾਹ, ਮੈਂ ਵੀ ਬਾਹੀ ਜਾਂਦਾ ਸੀ ਉਦੋਂ ਮੈਂ।
ਆ ਟਰੈਕਟਰ ਮੈਂ ਕਿਹਾ ਟਰੈਕਟਰ ਦੇਖਿਆ, ਮੈਂ ਚਲਾ ਮੈਂ ਚਲਾ ਕੇ ਨਹੀਂ ਦੇਖਿਆ ਸੀ।
ਹਾਂ, ਨੋਟ ਆ ਬਈ ਸੋਹਣਾ, ਵਧਾਈਆਂ।
ਹਾਂ, ਅੱਜ ਮੈਂ ਹੁਣ ਉਹ ਤੁਹਾਡੇ ਨਾਲ ਟਰੈਕਟਰ ਸਾਹਮਣੇ ਕਾਲਾ ਉਹ ਲੀਚੀ ਕਰਨਾ ਹੁੰਦਾ ਸੀ, ਦੇਖਿਆ ਨਾ, ਉਹ ਹਰੇਕ ਤੋਂ ਤੁਰਦਾ ਨਹੀਂ ਸੀ।
ਹਾਂ ਹਾਂ ਹਾਂ, ਡਬਲ ਡਬਲ ਪੰਪ ਕਰਤੇ ਹੁਣ ਸਾਰਿਆਂ ਦੇ।
ਇਹ ਹੁਣ ਪੰਪ ਦੋ ਦੇਣ ਲੱਗ ਗਏ ਤੇ ਹਾਂ, ਉਹ ਉਧਰੋਂ ਦਿੱਤਾ, ਇੱਕ ਇੱਧਰੋਂ ਦਿੱਤਾ। ਹੁਣ ਉਹ ਲੀਚੀ ਨਹੀਂ ਖਾਂਦਾ।
ਹਾਂ,
ਮੈਂ ਤੋਂ ਆਉਣੀ ਘਾ ਜਮਾ ਤੁਰਦੇ ਹੀ ਨਹੀਂ ਕੀੜੀ ਦੇ।
ਨਹੀਂ ਨਹੀਂ ਸਹੀ ਆ, ਹੁਣ ਤਾਂ ਚਾਚਾ ਦਿਨੋਂ ਦਿਨ ਜਮਾ ਕਾਰ ਵਰਗੇ ਹੀ ਬਣੀ ਜਾਂਦੇ ਆ ਟਰੈਕਟਰ।
ਹਾਂ ਭਾਈ, ਹੁਣ ਫੁਲਕਾਰੀਆਂ ਵੀ ਦੇਣ ਲੱਗ ਗਏ ਉੱਤੇ ਅੱਗੇ ਲਿਆਉਂਦੇ ਤਾਂ ਅੱਗੇ ਵੀ ਹੁੰਦੇ ਸੀ ਦਸ
ਫੁਲਕਾਰੀ ਤਾਂ ਚਾਚਾ ਫਿਰ ਪੈਸੇ ਬਹੁਤ ਲੈ ਲੈਂਦੇ ਆ ਫੁਲਕਾਰੀ, ਹੱਕ ਬਣਦਾ ਗਾ।
ਹੈਂ। ਹੁਣ ਉਹ ਕਰਕੇ ਦੀਵਾਲੀ ਦੇ ਕਰਕੇ
ਕਿੰਨੇ ਚ ਨਿਕਲਿਆ ਹੁਣ ਨਵਾਂ?
ਇਹ ਸਾਢੇ ਸੱਤ ਦਾ ਸਾਰੇ ਕਾਪੀ ਕੁੱਪੀ ਸਾਰਾ ਘਰੇ ਆ ਜਾਂਦਾ।
ਪੂਰਾ ਸਾਢੇ ਸੱਤ।
ਹਾਂ,
ਠੀਕ ਹੈ, ਚੱਲ ਵਧੀਆ ਭਾਈ।
ਉਹ ਬਗਾ ਯਾਰ ਨਾ ਹੁਣ ਖਰਾਬ ਹੋਇਆ ਕਿਤਾ, ਹੁਣ ਪੈਂਹਠ ਹਜ਼ਾਰ ਦੇ ਟਾਇਰ ਭਾਲਦਾ ਜੀ।
ਟਾਇਰ ਕਿੰਨੇ ਵਾਲੇ ਆ ਚਾਚਾ? ਸੋਲਾਂ ਨੌ ਵਾਲੇ ਆ ਨਾ, ਸੋਲਾਂ ਨੌ ਆ ਟਾਇਰ ਮੈਂ ਕਿਹਾ, ਵੱਡੇ ਆ।
ਹੂੰ ਹਾਂ, ਅਮਰ ਦੇ ਆ ਗਏ।
ਚਲ ਐਮ ਆਰ ਐਫ
ਹੂੰ ਹੂੰ ਪੂਰੇ ਡਬਲ। ਹਾਂ ਹਾਂ ਹਾਂ। ਉਹ ਦੂ- ਅਹ ਦੂਜੇ ਇੱਕ ਦੋ ਟਰੈਕਟਰਾਂ ਦੇ ਨਾ, ਉਹ ਦੂਜੇ ਹੋਰ ਟਾਇਰ ਸੀ ਪੋਲੋ ਪੂਲੋ ਦੇ, ਉਹ ਭਾਵੇਂ ਇੰਨਾ ਇੰਨਾ ਉੱਚਾ ਲੱਗਦਾ ਸੀ ਇਹ ਐਮ ਆਰ ਐਫ ਦੇ ਆ ਗਏ ਤੇ ਅਮ, ਕੱਲੀ ਗੁੱਡੀ ਦੀ ਖੜਾ ਟਾਇਰ ਇੰਨਾ ਉੱਚਾ ਉਹਨਾਂ ਨੂੰ ਟਰੈਕਟਰ ਤੇ ਮੈਂ ਕਿਹਾ ਹੈਂ ਇਹ ਇਹ ਮੈਂ ਕਿਹਾ ਉਹ ਜਰਾ ਟਰੈਕਟਰ ਉੱਚਾ ਕਿਉਂ ਲੱਗਦਾ?
ਹੈਂ ਆ ਵੀ ਲੋਟ ਆ, ਖੈਰ ਕੰਮ ਸੋਹਣਾ ਵਧੀਆ ਹੈ। ਹਾਂ, ਇਹ ਇਹ ਕਿ ਦੂਜ ਹੋਰ? ਹਾਂ ਹਾਂ ਹਾਂ
ਇਹ ਕਹਿੰਦੇ ਵੀ ਟਾਇਰਾਂ ਦਾ ਫਰਕ ਹੈ, ਇਹ ਐਮ ਆਰ ਐਫ ਦੇ ਟਾਇਰ ਹੈ, ਇਹ ਕਰੜੇ ਹੁੰਦੇ ਨੇ ਤੇ ਜਮਾਂ ਗੁੱਡੀ ਤੇ ਖੜਾ ਹੈ ਕਹਿੰਦੇ।
ਹਾਂ,
ਮੈਂ ਕਿਹਾ ਤਾਂ ਹੀ ਮੈਂ ਉੱਚਾ ਲੱਗਦਾ ਉਹ ਦੂਜੇ ਉਹ ਟਰੈਕਟਰ ਤਾਂ ਐਡੀ ਸੀ ਉਹ ਵੀ ਤੇ ਉੱਚਾ ਲੱਗਦਾ ਸੀ ਉਹਦੇ ਨਾਲ।
ਸਹੀ ਆ। ਹਾਂ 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 ਹਾਂ। ਕਿੰਨੇ ਕੁ ਵਜੇ ਆਏ ਸੀ ਕੱਲ੍ਹ ਆਥਣੇ?
ਕੱਲ ਇਹ ਮੇਰਾ ਖਿਆਲ ਆ ਗਏ ਹੋਣੇ ਅੱਠ, ਪੌਣੇ ਕੁ ਅੱਠ ਵਜੇ ਆਏ, ਪੌਣੇ ਕੁ ਅੱਠ ਵਜੇ ਆਏ।
ਇਹ ਤੋਂ ਬਾਅਦ ਆਏ ਹੋ? ਇਹ ਤੋਂ ਬਾਅਦ ਆਏ? ਹਾਂ, ਹਨੇਰਾ ਹੋ ਗਿਆ ਸੀ। ਪਹਿਲਾਂ ਮਨਪ੍ਰੀਤ ਦਾ ਦੱਸੀ ਜਾਂਦਾ ਸੀ, ਅਜੇ ਤਾਂ ਕਹਿੰਦਾ ਹੁਣੀ ਤੁਰੇ ਆ।
ਹਾਂ,
ਫਿਰ ਮੈਂ ਕਿਹਾ ਤੜਕੇ ਜਾ ਕੇ ਆਵਾਂਗੇ। ਚੱਲ
ਉਹ ਹੱਥ ਦੇ ਫਿਰ ਕਬੀਲਾ ਹਾਂ ਸਭ ਨੂੰ ਵਧਾਵੇ ਰੱਬ।
ਸੋਹਣਾ ਭਾਈ, ਇਹ ਵਧਾਈਆਂ ਇੱਕ ਵਾਰੀ ਫੇਰ, ਚੜ੍ਹਦੀ ਕਲਾ 'ਚ ਰੱਖੇ ਬਾਬਾ, ਬਰਕਤ ਕਰੇ ਭਾਈ ਮਸ਼ੀਨਰੀ ਨਵੀਂ।
ਹਾਂ, ਹਰੇਕ ਨੂੰ। ਹਾਂ, ਇਹ ਤਾਂ ਚੀਜ਼ਾਂ ਕੰਮ ਆਉਂਦੀਆਂ ਰਹਿੰਦੀਆਂ ਨਵਾਂ ਜੇ ਲਵਾਂ ਨੇ ਤੇ ਹੇਕ ਦੀ ਸੁੱਖ ਮੰਗੇ ਇਹ ਜੀ ਤਾਂ ਕਿ ਨਹੀਂ।
ਹੋਰ ਹਾਂ, ਸਹੀ ਗੱਲ ਹੈ ਚਾਚਾ।
ਇਹ ਤੇ ਜੇ ਲਿਆਵਾਂ ਨੇ ਪਾ ਕਿਤੇ ਮੰਗ ਕੇ ਲੈ ਜਾਣਾ ਜਾਂ ਹੋਰ ਹੈ।
ਫਾਇਦਾ ਹੀ ਹੈ ਕੋਈ ਹੋਰ ਹਾਂ ਹੋਰ ਸੰਦ ਜਿਹੜਾ ਜੁੜਿਆ ਜਾਂਦਾ ਕੋਈ ਕਿਰਾਏ ਕੱਪੇ ਤੇ ਵੀ ਚੱਲ ਜਾਂਦਾ ਜਦੋਂ ਵਿਹਲਾ ਹੋਵੇ।
ਬਸ ਤੇਥੋਂ ਬਾਅਦ ਦੇਖ ਅੰਬਰ ਛਕ ਲਿਆ ਦੇਖ।
ਹਾਂ ਭਾਈ, ਦੇ ਦੀਆਂ ਅਸੀਂ ਵਧਾਈਆਂ।
ਹੂੰ ਹਾਂ
ਮੈਨੂੰ ਮੰਮੀ ਨੇ ਕਹਿੰਦੀ ਤੇਰੇ ਚਾਚੇ ਨੇ ਅੰਮ੍ਰਿਤ ਛਕ ਲਿਆ ਭਾਈ।
ਹਾਂ ਹਾਂ, ਐਤਵਾਰ ਨੂੰ ਡੂਢ ਮਹੀਨਾ ਹੋ ਜੂ।
ਡੇਢ ਮਹੀਨਾ ਹੋ ਗਿਆ। ਹਾਂ, ਮੈਨੂੰ ਥੋੜ੍ਹੇ ਦਿਨ ਹੀ ਹੋਏ ਸੀ ਉਦੋਂ, ਦੋ ਕੁ ਹਫ਼ਤੇ ਹੋਏ ਸੀ ਗਏ ਨੂੰ।
ਹਾਂ, ਆ ਪਰਸੋਂ। ਹੂੰ, ਅੱਛਾ।
ਤੇ ਆ ਤਾਂ ਮੈਂ ਕਿਹਾ ਬਾਹਲੀ ਸੋਹਣੀ ਖਬਰ ਸੁਣਾਤੀ ਮਾਤਾ ਫਿਰ।
ਉਹ ਇਰਾਦਾ ਜਿਹਾ ਬਣ ਰਿਹਾ ਸੀ ਮੇਰਾ, ਮੈਂ ਕਿਹਾ ਚੱਲ ਛਕ ਹੀ ਲੈ।
ਨਹੀਂ ਨਹੀਂ ਨਹੀਂ, ਵਧੀਆ। ਤਾਂ ਹੀ ਉਦੋਂ ਮੈਂ ਪੁੱਛਿਆ ਤਾਂ ਸੀ, ਆਪਾਂ ਬਾਰੀ ਵੱਢ ਕੇ ਲਗਾ ਸੀ ਜਦੋਂ ਮੈਥੋਂ ਮੇਰੇ ਜਾਣ ਤੋਂ ਪਹਿਲਾਂ ਉੱਧਰ ਤੈਨੂੰ।
ਹਾਂ, ਮੈਂ ਉਹ ਦਾੜੀ ਰੱਖੀ ਬੈਠਾ ਸੀ।
ਹਾਂ, ਮੈਨੂੰ ਕਿਹਾ ਸੀ, ਮੈਂ ਕਿਹਾ ਚਾਚਾ ਅੰਮ੍ਰਿਤ ਛਕਣ ਦਾ ਇਰਾਦਾ ਤਾਂ ਨਹੀਂ ਕਿਤੇ?
ਇੱਕ ਮਾੜਾ ਜਿਹੀ ਗਲਤੀ ਜੀ ਕਰ ਗਏ ਉਦੋਂ।
ਹਾਂ
ਉਹ ਬਸ ਜੇ ਪਹਿਲਾਂ ਮਾੜੀ ਸਕੀਮ ਹੁੰਦੀ ਥੋੜਾ ਰੰਗ ਜਿਹਾ ਨਾ ਕਰਦਾ।
ਹਾਂ
ਉਦੋਂ ਬਾਅਦ ਊਂ ਤਾਂ ਮੈਨੂੰ ਆਖਿਆ ਜੇ ਦਾੜੀ ਮੈਂ ਰੱਖ ਲਈ ਸੀ, ਕਹਿੰਦਾ ਕਾਲੇ ਕਾਲੇ ਜਿਹੇ ਵਾਲ ਜਰਾ ਕਹਾ ਲਹਾ ਦੇ ਕਰਾਂ।
ਹਾਂ ਹਾਂ,
ਮੈਂ ਕਿਹਾ ਹੁਣ ਨੀ, ਹੁਣ ਨੀ ਬਸ ਕਰ ਕਿਹੜਾ ਮੈਂ ਯਾਰ ਨਵੇਂ ਆਪੇ ਚ ਆਪੇ ਚਿੱਟੀ ਹੋ ਜੂਗੀ ਹੁਣ ਕਿ ਨਹੀਂ।
ਲੋੜ ਹੈ ਚਾਚਾ, ਕੋਈ ਨਾ, ਸੂਤ ਆ ਸੂਤ ਆ। ਹਾਂ, ਚਲੋ ਵਧੀਆ ਭਾਈ, ਸੋਹਣੀ ਗੱਲ ਆ।
ਹੂੰ, ਐ ਹੋਣਾ। ਹਾਂ, ਆ ਫਿਰ ਦੁੱਧ ਭਰ ਕੇ ਜਰਾ ਆ ਜੀ ਪੂਰ ਸਿੰਘ ਕੇ
ਹੂੰ।
ਮਸ਼ੀਨ ਕੋਲੇ।
ਅੱਛਾ,
ਉਹ ਮੇਰੇ ਚਾਚਾ ਤੈਨੂੰ ਵੀ ਯਾਰ ਨਵਾਂ ਨਾ ਦਵਾ ਦੇ। ਹਾਂ ਯਾਰ, ਮੈਂ ਕਿਹਾ ਯਾਰ ਪੁੱਛਦਾ ਮੈਂ ਉਹ ਕੀੜਾ ਜਿਹਾ ਤਾਂ ਹੈਗਾ, ਮੈਂ ਕਿਹਾ ਯਾਰ ਤੇ ਘਰੇ ਜਵਾਕਾਂ ਨਾਲ ਰਾਇ ਕਰਦੇ।
ਨਵਾਂ। ਵਾਹ ਹੂੰ।
ਇੱਕ ਜਿਹਦੇ ਨੇ ਨਾ ਤੇਰੀ ਮਾਸੀ ਹੋਣੇ ਨਾ ਚੁੱਕੀ ਹੋਣਾ ਕਿਸੇ ਨੇ ਉਹਨੂੰ ਨਾ ਹੀ ਨਹੀਂ ਆਖਿਆ।
ਨਾ ਹੀ ਨਹੀਂ ਆਖੀ।
ਕਹਿੰਦੇ ਹੁਣ ਚੱਲ ਫਿਰ ਲੈ ਲਓ, ਕਹਿੰਦੇ ਵੀਰੇ ਇਹ ਤਾਂ ਆਪਾਂ ਨੂੰ ਹੋਰ ਵੀ ਭਾਲੂਗਾ, ਕਹਿੰਦੇ ਤੁਹਾਨੂੰ ਪੈਸੇ ਹੈਂ ਛੱਡਣ ਤੇ ਜਿਹਨੇ ਚੀਜ਼ ਚੀਜ਼ ਤਾਂ ਭਾਵੇਂ ਤਕੜੀ ਤਕੜੀ ਵੀ ਬੜੀ ਤਕੜਾ ਬਥੇਰੋ ਹੈ।
ਆ ਵੀ ਨਹੀਂ ਛੱਡਣ ਨੂੰ ਜੀ ਕਰਦਾ। ਆ ਉਹਦੇ ਮਸ਼ੀਨਰੀ ਨਾਲ ਮੋਹ ਹੁੰਦਾ। ਹੂੰ। ਹੋਰ
ਹੁਣ ਕੀ ਕਰਕੇ ਜਿਹੜੀ ਹੁਣ ਨਾਲੀਆਂ ਗੱਪੇ ਸਾਰੇ ਉਹ ਮਾੜੀਆਂ ਉਹਨੇ ਉਹਦੀ ਪਾੜ ਪੁੜ ਜਾਂਦੀ ਚੀਜ਼ਾਂ ਚੀਜ਼ਾਂ ਹੈਂ।
ਚੱਲ ਕੰਪਨੀ ਨੂੰ ਕਟਾਤਾ ਹੈ।
ਹੂੰ, ਉਹ ਤੁਹਾਨੂੰ ਏਜੰਸੀ ਵਾਲਿਆਂ ਨੇ ਕੱਟ ਲਿਆ ਇਹ।
ਠੀਕ ਹੈ ਜੀ।
ਹੂੰ।